ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਹਾਲਾਤ ਬਹੁਤ ਮਾੜੇ ਬਣੇ ਹੋਏ ਨੇ। ਹਰ ਇੱਕ ਮਾਈ ਭਾਈ ਆਪਣੇ ਪੱਧਰ ਤੇ ਹੜ੍ਹ ਦੀ ਮਾਰ ਹੇਠ ਆਏ ਇਲਾਕਿਆਂ ਦੇ ਵਿੱਚ ਮਦਦ ਦੇ ਰਿਹਾ। ਸੋ ਸਾਡੇ ਵੱਲੋਂ ਕੁਝ ਜ਼ਰੂਰੀ ਬੇਨਤੀਆਂ ਨੇ, ਜਿੰਨੇ ਕੁ ਸਾਨੂੰ ਫੀਡਬੈਕ ਆ ਰਹੀ ਆ, ਜਿਵੇਂ ਕਿ Misl Satluj ਦੀਆਂ ਟੀਮਾਂ ਮਾਝੇ, ਮਾਲਵੇ, ਦੁਆਬੇ ਸਾਰੇ ਪਾਸੇ ਗਰਾਊਂਡ ਤੇ ਕੰਮ ਕਰ ਰਹੀਆਂ, ਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਮਿੱਤਰ ਭਾਈਚਾਰੇ ਚ ਮੋਹਾਲੀ ਜ਼ਿਲ੍ਹੇ ਚ ਹੋਰ ਜਿੰਨੇ ਕਿ ਬੰਦੇ ਜਾ ਰਹੇ ਆ, ਉਹਨਾਂ ਵੱਲੋਂ ਵੀ ਕੁਝ ਬੇਨਤੀਆਂ ਆ ਰਹੀਆਂ। ਸੋ ਮੈਨੂੰ ਲੱਗਦਾ ਕਿ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਦੀਆਂ ਜੋ ਵੀ ਗੱਲਬਾਤ, ਜੋ ਸੁਨੇਹਾ ਆ ਰਿਹਾ, ਉਹਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖਣਾ ਚਾਹੀਦਾ। ਸਭ ਤੋਂ ਵੱਡੀ ਗੱਲ ਇਹ ਕਿ ਜੋ ਸਮਾਨ, ਰਾਸ਼ਨ ਅਸੀਂ ਥੋਕ ਦੇ ਭਾਅ ਉਹਨਾਂ ਇਲਾਕਿਆਂ 'ਚ ਲਿਜਾ ਰਹੇ ਹਾਂ ਜਿੱਥੇ ਪਹੁੰਚ ਚੁੱਕਿਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਸੋ ਜਿਸ ਮਾਈ ਭਾਈ ਨੇ ਕੋਈ ਵੀ ਸਮਾਨ ਵਸਤ ਲਿਜਾਣੀ ਹੋਵੇ, ਉਹ ਘੱਟੋ ਘੱਟ ਉੱਥੇ ਜੋ ਗਰਾਊਂਡ ਤੇ ਕੰਮ ਕਰ ਰਹੀਆਂ ਟੀਮਾਂ ਨੇ, ਜਿਹੜੀ ਵੀ ਕੋਈ ਵੀ ਜਥੇਬੰਦੀ ਭਾਵੇਂ ਸਾਡੀ ਕਰ ਰਹੀ ਆ ਜਾਂ ਕੋਈ ਹੋਰ ਸ਼੍ਰੋਮਣੀ ਕਮੇਟੀ ਕਰ ਰਹੀ ਹੈ ਜਾਂ ਖਾਲਸਾ ਏਡ ਕਰ ਰਹੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਵੀ ਜਥੇਬੰਦੀ ਉੱਥੇ ਕੰਮ ਕਰ ਰਹੀ ਆ, ਤਾਂ ਉਹਨਾਂ ਨਾਲ ਘੱਟੋ ਘੱਟ ਸੰਪਰਕ ਕਰਕੇ ਚੱਲਣ ਕਿ ਕਿਹੜੀ ਚੀਜ਼, ਕਿਹੜੀ ਵਸਤ ਦੀ ਸਾਨੂੰ ਲੋੜ ਆ। ਉਦਾਹਰਨ ਦੇ ਤੌਰ ਤੇ ਜਿਵੇਂ ਹੁਣ ਅਸੀਂ ਆ, ਸਾਡੇ ਸਾਨੂੰ ਅਸੀਂ ਸਿਰਫ ਉਹੀ ਸਮਾਨ ਭੇਜ ਰਹੇ ਹਾਂ ਆਪਣੇ ਸਾਡੀਆਂ ਜੋ ਗਰਾਊਂਡ ਤੇ ਟੀਮਾਂ ਕੰਮ ਕਰ ਰਹੀਆਂ ਉਹਨਾਂ ਨੂੰ। ਜਿਵੇਂ ਕਿਸੇ ਨੇ ਹੁਣ ਸਾਨੂੰ ਹੁਣੇ ਫੋਨ ਆਇਆ ਆਪਣੇ ਜੋ ਹਰੀਕੇ ਵਿਖੇ ਸਾਡੀ ਟੀਮ ਆ ਕਿ ਸਾਨੂੰ ਅਚਾਰ ਦੀ, ਚਾਰੇ ਦੀ ਲੋੜ ਆ, ਸੋ ਸਿਰਫ ਅਸੀਂ ਉਹਨਾਂ ਲਈ ਚਾਰਾ ਭੇਜ ਰਹੇ ਹਾਂ। ਸਾਡੇ ਲੋਕ ਹਿੱਤ ਮਿਸ਼ਨ ਬੀਕਿਊ ਵਾਲੀ ਟੀਮ ਆ ਜਿਹੜੀ ਉੱਧਰ ਦੂਜੇ ਪਾਸੇ ਲੱਗੀ ਹੋਈ ਆ, ਆਪਣੇ ਪ੍ਰਭ ਆਸਰਾ ਵਾਲਿਆਂ ਦੇ ਸਹਿਯੋਗ ਨਾਲ ਉਹ ਕਰ ਰਹੇ ਸੁਲਤਾਨਪੁਰ ਲੋਧੀ ਵਾਲੇ ਪਾਸੇ, ਉੱਥੋਂ ਸਾਨੂੰ ਸੁਨੇਹਾ ਆਇਆ ਕਿ ਸਾਨੂੰ ਤਰਪਾਲਾਂ ਚਾਹੀਦੀਆਂ ਨੇ। ਸੋ ਸਾਨੂੰ ਜਿਸ ਤਰ੍ਹਾਂ ਦੀ ਵਸਤ ਜਾਂ ਜਿਸ ਤਰ੍ਹਾਂ ਦੇ ਸਮਾਨ ਬਾਰੇ ਬੇਨਤੀ ਆ ਰਹੀ, ਸਿਰਫ ਅਸੀਂ ਉਹੀ ਪੁੱਜਦੀ ਕਰ ਰਹੇ ਹਾਂ, ਨਾ ਕਿ ਅਸੀਂ ਇੱਥੇ ਥੋਕ ਦੇ ਭਾਅ ਰਾਸ਼ਨ ਚੁੱਕ ਕੇ ਜਾ ਰਹੇ ਹਾਂ। ਸੋ ਇਹ ਬੇਨਤੀ ਸਾਰੇ ਪ੍ਰਵਾਨ ਕਰਿਓ ਕਿ ਜਿਹੜੀ ਚੀਜ਼ ਵਸਤ ਦੀ ਲੋੜ ਆ, ਸਿਰਫ ਆਪਾਂ ਉਹੀ ਪਹੁੰਚਾਈਏ, ਕਿਉਂਕਿ ਇਹ ਲੜਾਈ ਜੋ ਅਸੀਂ ਲੜਨੀ ਆ, ਜੋ ਅਸੀਂ ਸੇਵਾਵਾਂ ਦੇਣੀ ਆ, ਇਹ ਕੁਛ ਥੋੜ੍ਹੇ ਸਮੇਂ ਲਈ ਨਹੀਂ ਹੈਗੀਆਂ। ਅਸੀਂ ਬੰਦਿਆਂ ਨੂੰ ਮੁੜ ਕੇ ਉਹਨਾਂ ਦੇ ਪੈਰਾਂ ਤੇ ਖੜ੍ਹਾ ਕਰਨਾ, ਉਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨੀਆਂ, ਹਜੇ ਉਹਨਾਂ ਦੇ ਘਰ-ਬਾਰ ਸਵਾਰਨੇ, ਬਹੁਤ ਲੰਮਾ ਸਾਨੂੰ ਇਹਦੇ ਲਈ ਆਪਣੀ ਇੱਕ ਜੰਗ ਲੜਨੀ ਪੈਣੀ ਆ। ਸੋ ਆਪਣੇ ਵੱਲੋਂ ਆਰਥਿਕ ਪੱਖੋਂ ਫਾਈਨੈਂਸ਼ੀਅਲੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਮਜ਼ਬੂਤ ਰੱਖੋ ਤਾਂ ਕਿ ਭਵਿੱਖ ਦੇ ਵਿੱਚ ਅਸੀਂ ਸੇਵਾਵਾਂ ਦਿੰਦੇ ਰਹੀਏ, ਨਾ ਕਿ ਹੁਣੇ ਥੱਕ ਜਾਈਏ। ਸੋ ਇਸ ਤੋਂ ਇਲਾਵਾ ਜਿੱਥੇ ਕਿਤੇ ਲੋੜ ਪੈਂਦੀ ਆ, ਉੱਥੇ ਸਮਾਨ ਨਾਲੋਂ ਵੱਧ ਲੋੜ ਹੁੰਦੀ ਹੈ ਤੁਹਾਡੀ ਫਿਜ਼ੀਕਲੀ, ਤੁਹਾਡੀ ਆਪ ਦੀ ਉੱਥੇ ਪਹੁੰਚ ਦੀ। ਜਿਵੇਂ ਕਿ ਹੁਣ ਹੁਣੇ ਲੇਟੈਸਟ ਜੇ ਮੈਂ ਸਮੇਂ ਦੀ ਗੱਲ ਕਰਾਂ ਕਿ ਸਾਢੇ ਤਿੰਨ ਹੋ ਗਏ, ਹੁਣੇ ਮੈਂ ਬਾਈ ਰਤਨ ਹੋਰਾਂ ਦਾ ਦੇਖ ਕੇ ਹਟਿਆ ਕਿ ਸਸਰਾਲੀ ਲੁਧਿਆਣੇ ਲਾਗੇ ਉੱਥੇ ਬੰਨ੍ਹ ਟੁੱਟਣ ਵਾਲਾ, ਸੋ ਉੱਥੇ ਕਿਸੇ ਰਾਸ਼ਨ ਜਾਂ ਪਾਣੀ ਦੀ ਲੋੜ ਨਹੀਂ ਹੈਗੀ, ਉੱਥੇ ਵੱਧ ਤੋਂ ਵੱਧ ਸੰਗਤ ਪਹੁੰਚੇ, ਮਿੱਟੀ ਦੇ ਥੈਲੇ ਭਰ ਕੇ ਲੈ ਕੇ ਜਾਓ ਤੇ ਉਹਨਾਂ ਦਾ ਜਿੱਥੇ ਵੀ ਯੋਗ ਤਰੀਕੇ ਨਾਲ ਆਪਾਂ ਉਹਨਾਂ ਨੂੰ ਰੱਖ ਕੇ ਲਗਾ ਸਕਦੇ ਹਾਂ, ਬੰਨ੍ਹ ਬਣਾਈਏ। ਸੋ ਜੇ ਕਿਸੇ ਨੇ ਸੇਵਾ ਕਰਨੀ ਆ ਤਾਂ ਜਿੰਨੇ ਵੀ ਹੁਣ ਆਪਣੇ ਬੰਨ੍ਹ ਟੁੱਟਣ ਦੇ ਕਿਨਾਰੇ ਸੀਗੇ ਜਾਂ ਜਿਹੜੇ ਟੁੱਟ ਕੇ ਦੁਬਾਰਾ ਬੰਨੇ ਆ ਤੇ ਜਿਹੜੇ ਭਵਿੱਖ 'ਚ ਜਿਨ੍ਹਾਂ ਦੀ ਟੁੱਟਣ ਦਾ ਆਪਾਂ ਨੂੰ ਖਤਰਾ ਏ, ਉਹਨਾਂ ਬੰਨਾਂ ਤੇ ਆਪਾਂ ਘੱਟੋ ਘੱਟ ਮਿੱਟੀ ਦੇ ਭਰੇ ਹੋਏ ਥੈਲੇ ਥੋਕ ਦੇ ਭਾਅ ਭਾਵੇਂ ਰੱਖ ਦਈਏ। ਸੋ ਪਿੰਡਾਂ 'ਚ ਥੈਲੇ ਭਰ ਕੇ ਲੈ ਕੇ ਜਾਓ ਮਿੱਟੀ ਦੇ, ਤੇ ਜਿੱਥੇ ਜਿੱਥੇ ਬੰਨ੍ਹ ਟੁੱਟੇ ਆ ਜਾਂ ਟੁੱਟਣ ਦੇ ਖਤਰਾ, ਉੱਥੇ ਉਹਨਾਂ ਥੈਲਿਆਂ ਨੂੰ ਰੱਖੋ, ਨਾ ਕਿ ਆਪਾਂ ਉੱਥੇ ਆਟਾ, ਚੀਨੀ, ਦਾਲ ਵਗੈਰਾ ਆਹ ਚੀਜ਼ਾਂ ਲੈ ਕੇ ਜਾਈਏ, ਕਿਉਂਕਿ ਇਹਨਾਂ ਦੀ ਤਾਂ ਲੋੜ ਉਦੋਂ ਪੈਣੀ ਜਦੋਂ ਹੜ੍ਹ ਦੇ ਰਾਹੀਂ ਮੁਸੀਬਤ ਵੱਧ ਜਾਣੀ, ਲੋਕਾਂ ਦੇ ਪਿੰਡਾਂ ਪਿੰਡਾਂ ਦੇ ਵਿੱਚ ਪਾਣੀ ਨੇ ਮਾਰ ਕਰਨੀ, ਉਦੋਂ ਇਹਨਾਂ ਦੀ ਲੋੜ ਆ। ਪਰ ਆਪਾਂ ਕੋਸ਼ਿਸ਼ ਕਰੀਏ ਕਿ ਪਹਿਲਾਂ ਹੀ ਉੱਥੇ ਤੱਕ ਹਾਲਾਤ ਨਾ ਪਹੁੰਚਣ, ਆਪਾਂ ਪਹਿਲਾਂ ਹੀ ਬਚਾਅ ਕਰੀਏ। ਸੋ ਮਿੱਟੀ ਦੇ ਥੈਲੇ ਭਰ ਕੇ, ਜਿਵੇਂ ਤਾਰ ਵਗੈਰਾ ਦਾ ਪ੍ਰਬੰਧ ਕਰਕੇ ਜਾਲ ਬੰਨ੍ਹਣ ਦੇ ਲਈ, ਉਹ ਇਹਨਾਂ ਚੀਜ਼ਾਂ ਦਾ ਅਸੀਂ ਧਿਆਨ 'ਚ ਰੱਖਦੇ ਹੋਏ ਇਹਨਾਂ ਚੀਜ਼ਾਂ ਨੂੰ ਪਹੁੰਚਾਈਏ। ਸੋ ਬਾਕੀ ਇੱਕ ਹੋਰ ਬੇਨਤੀ, ਜਿਵੇਂ ਇੱਕ ਦੋ ਘਟਨਾਵਾਂ ਦਾ ਹੁਣ ਪਤਾ ਲੱਗ ਰਿਹਾ ਕਿ ਸਾਡੇ ਬੰਦੇ ਆਪਸ ਦੇ ਵਿੱਚ ਵੀ ਉਲਝ ਰਹੇ ਆ। ਸੋ ਭਰਾਵੋ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਕੋਈ ਵੱਧ ਕਰ ਰਿਹਾ ਸੇਵਾ, ਕੋਈ ਘੱਟ ਕਰ ਰਿਹਾ, ਇਹਨੂੰ ਰਲ ਮਿਲ ਕੇ ਕਰੋ। ਜੇ ਆਪਾਂ ਇਹਨਾਂ ਗੱਲਾਂ ਨੂੰ ਜਨਤਕ ਕਰਾਂਗੇ ਤਾਂ ਪੰਜਾਬ ਦੀ, ਸਾਡੇ ਇਤਿਹਾਸ ਦੀ, ਜਿੱਥੋਂ ਅਸੀਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦਾ ਉਪਦੇਸ਼ ਲਿਆ, ਵੰਡ ਕੇ ਖਾਣ ਦਾ ਅਸੀਂ ਉਪਦੇਸ਼ ਲਿਆ, ਉਹਨਾਂ ਦੀ ਵੀ ਬਦਨਾਮੀ ਹੁੰਦੀ। ਸੰਸਾਰ 'ਚ ਬਹੁਤ ਗਲਤ ਮੈਸੇਜ ਜਾਂਦਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ, ਲੋਕੀ ਆਪਸ ਦੇ ਵਿੱਚ ਲੜ ਰਹੇ ਆ ਜਾਂ ਨਜਾਇਜ਼ ਤੌਰ ਤੇ ਰਾਸ਼ਨ ਵਗੈਰਾ ਇਕੱਠਾ ਕਰ ਰਹੇ ਆ। ਸੋ ਇਹਨਾਂ ਗੱਲਾਂ ਨੂੰ ਜਨਤਕ ਕਰਨ ਤੋਂ, ਕੈਮਰੇ ਅੱਗੇ ਲੈ ਕੇ ਆਉਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੀਏ। ਸੋ ਇੰਨੀ ਇੱਕ ਬੇਨਤੀ ਹੈ, ਪ੍ਰਵਾਨ ਕਰੋ ਕਿ ਜਿੱਥੇ ਵੀ ਲੋੜ ਆ, ਭਾਵੇਂ ਘੱਗਰ ਆ, ਜਿੱਥੇ ਹੁਣ ਲੇਟ ਹੁਣੇ ਹੀ ਲੇਟੈਸਟ ਖਬਰਾਂ ਆ ਰਹੀਆਂ ਸ਼ੰਭੂ ਦਾ ਇਲਾਕਾ ਜਾਂ ਰੋਪੜ ਸਤਲੁਜ ਦਰਿਆ ਦੇ ਨਾਲ ਦੌਦਪੁਰ ਪਿੰਡ, ਹੁਣ ਸਸਰਾਲੀ, ਲੁਧਿਆਣੇ ਲਾਗੇ, ਜਿੱਥੇ ਵੀ ਇਹ ਦਿੱਕਤਾਂ ਆ ਰਹੀਆਂ ਜਾਂ ਅੱਗੇ ਕਿਤੇ ਬੰਨ੍ਹ ਟੁੱਟਣ ਦਾ ਆਪਾਂ ਨੂੰ ਖਤਰਾ, ਉੱਥੇ ਅਸੀਂ ਆਪ ਮਿੱਟੀ ਦੇ ਥੈਲੇ, ਭਰੇ ਹੋਏ ਥੈਲੇ ਲੈ ਕੇ ਵੱਧ ਤੋਂ ਵੱਧ ਪਹੁੰਚੀਏ, ਨਾ ਕਿ ਅਸੀਂ ਉੱਥੇ ਹੋਰ ਤਰ੍ਹਾਂ ਦਾ ਕੋਈ ਸਮਾਨ ਜਿਹਦੀ ਬੇਕਦਰੀ ਹੋਣੀ ਉਸ ਤਰ੍ਹਾਂ ਦਾ ਲੈ ਕੇ ਜਾਈਏ। ਬਾਕੀ ਤੁਸੀਂ ਆਪਣੀਆਂ ਸੇਵਾਵਾਂ ਜਾਰੀ ਰੱਖੋ, ਸੇਵਾਵਾਂ ਥੋੜ੍ਹਾ ਆਪਦਾ ਤਿਲ ਫੁੱਲ ਜੋੜ ਕੇ ਜਮ੍ਹਾਂ ਕਰਕੇ ਰੱਖੋ ਤਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਪੰਜਾਬ ਨੂੰ ਮੁੜ ਖੜ੍ਹਾ ਕਰ ਸਕੀਏ ਉਸੇ ਤਰ੍ਹਾਂ। ਬਾਕੀ ਵਾਹਿਗੁਰੂ ਸੱਚਾ ਪਾਤਸ਼ਾਹ ਸਾਡੇ ਨਾਲ ਆ। ਪੰਜਾਬ, ਇੱਕ ਗੱਲ ਤਾਂ ਹੈਗੀ ਕਿ ਇਹਨਾਂ ਨੇ ਅਬਦਾਲੀ ਦਾ ਮੂੰਹ ਭੰਨਿਆ, ਸਿਕੰਦਰ ਨੂੰ ਵਾਪਸ ਮੋੜਿਆ, ਸੋ ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਹੁਣ ਪਾਣੀ ਦੀ ਜਿੱਦ ਆ ਕਿ ਉਹਨੇ ਇੱਧਰ ਆਉਣਾ, ਤੇ ਦੂਜੇ ਸਾਡੇ ਲੋਕਾਂ ਦੀ ਅੜੀ ਆ ਕਿ ਅਸੀਂ ਆਉਣ ਨਹੀਂ ਦੇਣਾ। ਸੋ ਲੋਕਾਂ ਦੀ, ਪੰਜਾਬ ਦੀ, ਸਾਡੇ ਫਲਸਫੇ ਦੀ, ਸਾਡੇ ਇਤਿਹਾਸ ਦੀ ਜਿੱਤ ਹੋਣੀ ਇਹਦੇ ਵਿੱਚ। ਸੋ ਡਟੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।